ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਇੱਕ ਬਹੁਤ ਹੀ ਵਧੀਆ ਰੈਸਪੀ, ਠੀਕ ਹੈ ਜੀ। ਰੈਸਪੀ ਹੈਗੀ ਆ ਨਮਕੀਨ ਭੁਜੀਏ ਦੀ, ਤੇ ਆਪਾਂ ਬਣਾਵਾਂਗੇ ਇਹਨੂੰ ਹੈਲਦੀ ਤਰੀਕੇ ਨਾਲ, ਯਾਨੀ ਵਧੀਆ ਤਰੀਕੇ ਨਾਲ। ਤੇ ਰੈਸਪੀ ਬਣਨੀ ਕਿਵੇਂ ਆ, ਉਹ ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆਪਾਂ। ਤੇ ਜੇ ਤੁਸੀਂ ਰੈਸਪੀ ਸਿੱਖਣੀ ਆ ਜੀ, ਤਾਂ ਵੀਡੀਓ ਨਾਲ ਬਣੇ ਰਹੋ। ਅੱਜ ਫਿਰ ਤੁਹਾਨੂੰ ਆਪਾਂ ਦੇਸੀ ਤਰੀਕੇ ਨਾਲ ਬਣਾ ਕੇ ਦਿਖਾਵਾਂਗੇ ਬੱਚਿਆਂ ਲਈ ਹੈਲਦੀ ਭੁਜੀਆ। ਵੈਸੇ ਇਹਨੂੰ ਆਪਾਂ ਘਰਾਂ ਸਟੋਰ ਕਰਕੇ ਵੀ ਰੱਖ ਸਕਦੇ ਹਾਂ, ਠੀਕ ਹੈ ਜੀ, ਤੇ ਕੋਈ ਵੀ ਇਹਨੂੰ ਖਾ ਸਕਦਾ, ਠੀਕ ਹੈ ਜੀ। ਬੱਚੇ ਬੜੇ ਕਿਆ, ਸਾਰੇ ਇਹਦਾ ਆਨੰਦ ਲੈ ਸਕਦੇ ਆ ਜੀ। ਸੋ ਆਪਾਂ ਨੇ ਜਿਹੜੇ ਜਿਹੜੇ ਤਰੀਕੇ ਨਾਲ ਬਣਾਈ ਆ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ cooking ਵੀਡੀਓ ਦੇਖਣ ਲਈ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆਪਾਂ ਬਹੁਤ ਹੀ ਵਧੀਆ ਭੁਜੀਆ, ਜਿਹੜੀ ਕਿ ਮਖਾਣਿਆਂ ਤੋਂ, ਪੋਹੇ ਤੋਂ, ਠੀਕ ਹੈ ਜੀ, ਮੁਰਮਰਿਆਂ ਤੋਂ ਆਪਾਂ ਨੇ ਤਿਆਰ ਕਰੀ ਆ। ਸੋ ਆਜੋ ਰੈਸਪੀ ਕਰਦੇ ਆ ਸਟਾਰਟ। ਤੇ ਇਹ ਜਿਹੜੀ ਰੈਸਪੀ ਆ, ਜ਼ਿਆਦਾਤਰ ਜਿਹੜੇ ਘਰਾਂ ਦੇ ਵਿੱਚ ਪਿਆਰੇ ਪਿਆਰੇ ਇਦਾਂ ਦੇ ਸ਼ਰਾਰਤੀ ਬੱਚੇ ਆ ਜੀ, ਜਿਹੜੇ ਕਿ ਸਾਰਾ ਦਿਨ ਖਾਈਓ ਜਾਂਦੇ ਆ, ਇਹ ਰੈਸਪੀ ਹੈਗੀ ਉਹਨਾਂ ਬਾਰੇ, ਠੀਕ ਹੈ ਜੀ। ਕਿਉਂਕਿ ਜ਼ਿਆਦਾਤਰ ਹੁਣ ਆਪਾਂ ਦੇਖਦੇ ਆ ਜੀ, ਆਪਣੇ ਬੱਚੇ ਆ ਨਾ ਜਿਹੜੇ ਦੁਕਾਨਾਂ ਵਾਲੀਆਂ ਚੀਜ਼ਾਂ ਬਹੁਤ ਖਾਂਦੇ ਆ, ਜਿਵੇਂ ਕਿ ਕੁਰਕਰੇ ਲੇਸ ਹੋ ਗਏ ਜਾਂ ਹੋਰ ਬਹੁਤ ਚੀਜ਼ਾਂ ਜਿਹੜੀਆਂ ਕਿ ਨਿਆਣਿਆਂ ਨੂੰ ਇਹ ਚੀਜ਼ਾਂ ਕਰਦੀਆਂ ਖਰਾਬ। ਅੱਜ ਫਿਰ ਤੁਹਾਨੂੰ ਆਪਾਂ ਬਣਾ ਕੇ ਦਿਖਾਵਾਂਗੇ ਇੱਕ ਨਮਕੀਨ, ਜਿਹਨੂੰ ਆਪਾਂ ਵੀ ਖਾ ਸਕਦੇ ਆ ਤੇ ਆਪਣੇ ਬੱਚੇ ਵੀ ਖਾ ਸਕਦੇ ਆ। ਤੇ ਬਣਨੀ ਕਿਵੇਂ ਆ, ਆਜੋ ਫਿਰ ਤੁਹਾਨੂੰ ਦੱਸਦੇ ਆ ਅੱਗੇ ਵੀਡੀਓ 'ਚ। ਤੇ ਜੇ ਤੁਸੀਂ ਹਾਲੇ ਤੱਕ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਜੀ, ਤਾਂ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਲਾਈਕ ਵੀ ਕਰ ਦਿਓ ਜੀ। ਕਹਦੇ ਪੁੱਤ ਕਿ ਚੈਨਲ ਸਬਸਕ੍ਰਾਈਬ ਕਰ ਲਓ ਜੀ ਸਾਡਾ, ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ ਜੀ, ਲਾਈਕ ਕਰ ਦਿਓ ਜੀ, ਠੀਕ ਹੈ ਜੀ। ਇਹਨੂੰ ਬਣਾਉਣ ਵਾਸਤੇ ਆਪਣੇ ਕੋਲ ਹੈਗੇ ਆ ਜੀ ਮੁਰਮਰੇ, ਠੀਕ ਹੈ ਜੀ। ਆ ਦੇਖੋ, ਇਹ ਵੀ ਕਰਿਆਨੀ ਦੁਕਾਨ ਤੋਂ ਮਿਲ ਜਾਂਦੇ ਆਸਾਨੀ ਨਾਲ। ਤੇ ਉਸ ਤੋਂ ਬਾਅਦ ਥੋੜੇ ਜਿਹੇ ਆਪਣੇ ਕੋਲ, ਠੀਕ ਹੈ ਜੀ, ਆ ਦੇਖੋ ਡਰਾਈ ਫਰੂਟ ਆ, ਜਿਵੇਂ ਕਿ ਨਾਰੀਅਲ ਕੱਟ ਲਿਆ ਆਪਾਂ ਨੇ, ਥੋੜੇ ਜਿਹੇ ਬਦਾਮ ਕਾਜੂ ਹੋ ਗਏ, ਤੇ ਥੋੜੀ ਜਿਹੀ ਆਪਾਂ ਮੂੰਗਫਲੀ ਲੈ ਲੂੰਗੇ, ਠੀਕ ਹੈ ਜੀ। ਮੂੰਗਫਲੀ ਤੁਸੀਂ ਭੁੰਨੀ ਹੋਈ ਵੀ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਥੋੜਾ ਜਿਹਾ ਆਪਣੇ ਕੋਲ ਪੋਹਾ ਏ, ਠੀਕ ਹੈ ਜੀ, ਪੋਹਾ ਵਰਤੂਗੇ ਆਪਾਂ। ਤੇ ਥੋੜੇ ਜਿਹੇ ਹੈਗੇ ਮਖਾਣੇ। ਮਖਾਣੇ ਵੈਸੇ ਵੀ ਆਪਾਂ ਨੂੰ ਤੁਹਾਨੂੰ ਪਤਾ ਹੀ ਆਪਣੇ ਸਰੀਰ ਵਾਸਤੇ ਤੇ ਦਿਲ ਦੀਆਂ ਬਿਮਾਰੀਆਂ ਵਾਸਤੇ ਬਹੁਤ ਵਧੀਆ ਏ, ਠੀਕ ਹੈ ਜੀ। ਇਹ ਮਖਾਣੇ ਵਰਤੂਗੇ ਆਪਾਂ। ਤੇ ਲਓ ਜੀ, ਹੁਣ ਆਪਾਂ ਲਵਾਂਗੇ ਇੱਕ ਕੜਾਹੀ। ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਮਖਾਣੇ। ਮਖਾਣੇ ਆ ਜਿਹੜੇ ਆਪਾਂ ਨੇ ਇਹ ਐਦਾਂ ਹੀ ਤਿੰਨ ਚਾਰ ਮਿੰਟ ਭੁੰਨਣੇ ਆ, ਕੋਈ ਘੀ ਨਹੀਂ ਪਾਉਣਾ ਇਹਨਾਂ ਦੇ ਵਿੱਚ, ਕੋਈ ਤੇਲ ਨਹੀਂ ਪਾਉਣਾ, ਠੀਕ ਹੈ ਜੀ। ਐਦਾਂ ਹੀ ਆਪਾਂ ਨੇ ਥੋੜੇ ਜਿਹੇ ਕੈੜੇ ਕਰ ਲੈਣੇ ਇਹ।
ਤੇ ਜਦੋਂ ਤਿੰਨ ਚਾਰ ਮਿੰਟ ਬਾਅਦ ਆਪਣੇ ਮਖਾਣੇ ਭੁੰਨ ਹੋ ਗਏ, ਫਿਰ ਆਪਾਂ ਉਹਨਾਂ ਨੂੰ ਕੱਢ ਲਾਂਗੇ ਐਦਾਂ ਦੇ ਬਰਤਨ ਦੇ ਵਿੱਚ। ਤੇ ਲਓ ਜੀ, ਮਖਾਣੇ ਆਪਾਂ ਨੇ ਥਾਲ 'ਚ ਕੱਢ ਲਏ। ਤੇ ਹੁਣ ਐਸੀ ਕੜਾਹੀ ਦੇ ਵਿੱਚ ਭੁੰਨਾਂਗੇ ਆਪਾਂ ਪੋਹਾ। ਪੋਹਾ ਵੀ ਆਪਾਂ ਨੇ ਤਿੰਨ ਚਾਰ ਮਿੰਟ ਭੁੰਨਣਾ ਏ। ਤੇ ਲਓ ਜੀ, ਪੋਹਾ ਵੀ ਜਿਹੜਾ ਆਪਣਾ ਭੁੰਨਿਆ ਗਿਆ, ਇਹਨੂੰ ਵੀ ਆਪਾਂ ਕਿਸੇ ਬਰਤਨ 'ਚ ਕੱਢ ਲੈਂਦੇ ਹਾਂ ਹੁਣ। ਤੇ ਲਓ ਜੀ, ਕੜਾਹੀ ਦੇ ਵਿੱਚ ਹੁਣ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ। ਠੀਕ ਹੈ ਜੀ, ਆਹ ਦੇਖੋ, ਜ਼ਿਆਦਾ ਤੇਲ ਨਹੀਂ ਪਾਉਣਾ ਹੈਗਾ, ਸਿਰਫ ਆਪਾਂ ਨੇ ਇੰਨਾ ਕੁ ਤੇਲ ਪਾਉਣਾ ਹੈ। ਤੇ ਤੇਲ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ ਆਪਾਂ। ਤੇ ਤੇਲ ਜਦੋਂ ਗਰਮ ਹੋ ਗਿਆ, ਸੇਕ ਕਰ ਦੇਣਾ ਫਿਰ ਆਪਾਂ ਨੇ ਘੱਟ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਮੂੰਗਫਲੀ। ਮੂੰਗਫਲੀ ਤੁਸੀਂ ਭੁੰਨੀ ਹੋਈ ਵੀ ਲੈ ਸਕਦੇ ਹੋ, ਠੀਕ ਹੈ ਜੀ, ਪਰ ਮੇਰੇ ਕੋਲ ਫਿਲਹਾਲ ਜਿਹੜੀ ਕੱਚੀ ਮੂੰਗਫਲੀ ਤੀ। ਤੇ ਹੁਣ ਆਪਾਂ ਇਹਨੂੰ ਭੁੰਨ ਲੂੰਗੇ ਦੋ ਤੋਂ ਤਿੰਨ ਮਿੰਟ, ਠੀਕ ਹੈ ਜੀ, ਤਾਂ ਜੋ ਮੂੰਗਫਲੀ ਦਾ ਕੱਚਾਪਨ ਜਿਹੜਾ ਉਹ ਚੱਕ ਹੋ ਜਾਵੇ। ਤੇ ਜਦੋਂ ਆਪਣੀ ਮੂੰਗਫਲੀ ਦੀਆਂ ਗਿਰੀਆਂ ਭੁੰਨ ਹੋ ਗਈਆਂ, ਫਿਰ ਆਪਾਂ ਇਹ 'ਚ ਥੋੜ੍ਹਾ ਜਿਹਾ ਪਾਵਾਂਗੇ ਜੀਰਾ, ਠੀਕ ਹੈ ਜੀ। ਤੇ ਲਓ ਜੀ, ਜੀਰੇ ਨੂੰ ਵੀ ਆਪਾਂ ਹਲਕਾ ਜਿਹਾ ਭੁੰਨ ਲੂੰਗੇ। ਤੇ ਜਦੋਂ ਜੀਰਾ ਭੁੰਨ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਥੋੜ੍ਹੇ ਜਿਹੇ ਡਰਾਈ ਫਰੂਟ, ਠੀਕ ਹੈ ਜੀ। ਆ ਲਓ ਜੀ, ਤੇ ਇਹ ਡਰਾਈ ਫਰੂਟਾਂ ਨੂੰ ਵੀ ਆਪਾਂ ਭੁੰਨਾਂਗੇ ਤਕਰੀਬਨ ਦੋ ਤੋਂ ਤਿੰਨ ਮਿੰਟ। ਤੇ ਜਦੋਂ ਡਰਾਈ ਫਰੂਟ ਭੁੰਨੇ ਗਏ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਹਲਦੀ ਦਾ ਪਾ ਦਾਂਗੇ, ਠੀਕ ਹੈ ਜੀ। ਤੇ ਇੱਕ ਚਮਚਾ ਪਾ ਦਾਂਗੇ ਲਾਲ ਮਿਰਚ ਦਾ। ਤੇ ਲਾਲ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ, ਜੇ ਤੁਸੀਂ ਬੱਚਿਆਂ ਦੇ ਵਾਸਤੇ ਬਣਾ ਰਹੇ ਹੋ ਤਾਂ ਲਾਲ ਮਿਰਚ ਨੂੰ ਸਕਿੱਪ ਵੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਤੁਹਾਡੀ ਮਰਜ਼ੀ ਹੈ, ਤੁਸੀਂ ਲਾਲ ਮਿਰਚ ਪਾ ਵੀ ਸਕਦੇ ਹੋ, ਠੀਕ ਹੈ ਜੀ। ਪਰ ਥੋੜ੍ਹੀ ਜਿਹੀ ਇਹ ਸਪਾਈਸੀ ਹੋ ਜੂਗੀ, ਵਧੀਆ ਲੱਗਦੀ ਆ। ਤੇ ਹੁਣ ਉਸ ਤੋਂ ਬਾਅਦ ਆਪਾਂ ਗੈਸ ਕਰ ਦਿੰਦੇ ਹਾਂ ਬੰਦ, ਠੀਕ ਹੈ ਜੀ। ਗੈਸ ਬੰਦ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਮਖਾਣੇ ਤੇ ਨਾਲੇ ਐਡ ਕਰ ਦਾਂਗੇ ਪੋਹਾ, ਠੀਕ ਹੈ ਜੀ। ਤੇ ਲਓ ਜੀ, ਪੋਹਾ ਐਡ ਕਰ ਦਾਂਗੇ ਤੇ ਨਾਲੇ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਮੁਰਮਰੇ। ਤੇ ਲਓ ਜੀ, ਹੁਣ ਆਪਾਂ ਸਾਰੇ ਮਟੀਰੀਅਲ ਨੂੰ ਕਰਦੇ ਹਾਂ ਮਿਕਸ। ਤੇ ਲਓ ਜੀ, ਇੱਕ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਸੈਂਧਾ ਨਮਕ, ਤੁਸੀਂ ਚਿੱਟਾ ਲੂਣ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਇੱਕੇ ਚਮਚ ਪਾਵਾਂਗੇ ਆਪਾਂ ਕਾਲਾ ਨਮਕ, ਠੀਕ ਹੈ ਜੀ। ਤੇ ਅੱਧਾ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਕਾਲੀ ਮਿਰਚ, ਠੀਕ ਹੈ ਜੀ। ਤੇ ਇਹਨੂੰ ਕਰਦੇ ਹਾਂ ਹੁਣ ਆਪਾਂ ਮਿਕਸ ਚੰਗੀ ਤਰ੍ਹਾਂ। ਤੇ ਲਓ ਜੀ, ਆਪਣੀ ਨਮਕੀਨ ਭੁਜੀਆ ਬਣ ਕੇ ਰੈਡੀ ਆ ਜੀ। ਤੇ ਲਓ ਜੀ, ਇਹਨੂੰ ਚੰਗੀ ਤਰ੍ਹਾਂ ਕਰ ਦੇਣਾ ਆਪਾਂ ਨੇ ਮਿਕਸ। ਤੇ ਲਓ ਜੀ, ਆਪਣੀ ਹੈਲਦੀ ਨਮਕੀਨ ਭੁਜੀਆ ਬਣ ਕੇ ਰੈਡੀ ਆ ਜੀ। ਆ ਦੇਖੋ ਜੀ, ਕਿੰਨੀ ਵਧੀਆ ਬਣ ਕੇ ਇਹ ਤਿਆਰ ਹੋਈ ਆ। ਸੋ ਇਸ ਤਰੀਕੇ ਨਾਲ ਆਪਾਂ ਇਹਨੂੰ ਬਣਾ ਕੇ ਰੱਖ ਸਕਦੇ ਹਾਂ ਜੀ ਘਰੇ, ਤੇ ਐਦਾਂ ਦੇ ਡੱਬੇ ਦੇ ਵਿੱਚ ਆਪਾਂ ਇਹਨੂੰ ਸਟੋਰ ਕਰ ਲੂੰਗੇ, ਠੀਕ ਹੈ ਜੀ। ਤੇ ਤਿੰਨ ਚਾਰ ਮਹੀਨੇ ਇਹ ਆਰਾਮ ਨਾਲ ਖਰਾਬ ਨਹੀਂ ਹੁੰਦੀ ਹੈਗੀ। ਵੈਸੇ ਤਿੰਨ ਚਾਰ ਮਹੀਨੇ ਦਾ ਕਿਆ, ਇਹਦਾ ਦੋ ਦਿਨ ਦੀ ਗੇਮ ਆ, ਠੀਕ ਹੈ ਜੀ। ਜਿਹੜੇ ਘਰ 'ਚ ਬੱਚੇ ਆ ਤਾਂ ਮੰਨ ਲਓ ਦੋ ਦਿਨ 'ਚ ਇਹ ਖਤਮ ਹੈ। ਤੇ ਠੰਡੀ ਕਰਕੇ ਆਪਾਂ ਇਹਨੂੰ ਕੱਢਾਂਗੇ ਹੁਣ ਡੱਬੇ ਦੇ ਵਿੱਚ।
ਤੇ ਲਓ ਜੀ, ਨਮਕੀਨ ਭੁਜੀਆ ਆਪਾਂ ਨੇ ਆਪਣੀ ਡੱਬੇ ਦੇ ਵਿੱਚ ਪਾ ਲਈ ਆ। ਠੀਕ ਹੈ ਜੀ, ਆ ਦੇਖੋ ਤੇ ਕਲਰ ਦੇਖੋ ਜੀ ਤੁਸੀਂ ਇਹਦਾ ਕਿੰਨਾ ਵਧੀਆ ਆਇਆ। ਤੇ ਡੱਬੇ ਦੇ ਵਿੱਚ ਪਾਉਣ ਤੋਂ ਪਹਿਲਾਂ ਤੁਸੀਂ ਇਹਨੂੰ ਇੱਕ ਵਾਰੀ ਇਹਦਾ ਨੂਣ ਮਿਰਚ ਜ਼ਰੂਰ ਚੈੱਕ ਕਰ ਲਿਓ। ਜੇ ਤੁਹਾਨੂੰ ਨੂਣ ਮਿਰਚ ਘੱਟ ਪਸੰਦ ਹੈ ਤਾਂ ਤੁਸੀਂ ਇਹਦੇ ਵਿੱਚ ਨਮਕ ਮਿਰਚ ਹੈ ਜਿਹੜਾ ਉਹ ਲਾਈਟ ਰੱਖ ਲਿਓ, ਤੇ ਜੇ ਤੁਹਾਨੂੰ ਕਰਾਰਾ ਪਸੰਦ ਹੈ ਤਾਂ ਤੁਸੀਂ ਜ਼ਿਆਦਾ ਪਾ ਲਿਓ। ਬਹੁਤ ਹੀ ਵਧੀਆ ਇਹ ਰੈਸਪੀ ਹੈ ਜਿਹੜੀ ਬਣਦੀ ਆ। ਠੀਕ ਹੈ ਜੀ, ਬੱਚਿਆਂ ਲਈ ਬਹੁਤ ਵਧੀਆ ਚੀਜ਼ ਹੈ ਇਹ, ਸੋ ਬਣਾ ਕੇ ਜ਼ਰੂਰ ਟਰਾਈ ਕਰਿਓ ਜੀ। ਠੀਕ ਹੈ ਜੀ, ਅਸੀਂ ਇਹ ਰੈਸਪੀ ਬਣਾਉਂਦੇ ਰਹਿੰਦੇ ਆਪਣੇ ਬੱਚਿਆਂ ਲਈ, ਮੈਂ ਸੋਚਿਆ ਚਲੋ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ ਜੀ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਐਦਾਂ ਦੀ cooking ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਆ ਜੀ ਹੁਣ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।